ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ wheather ਚੈਨਲ ਦੇ ਨਾਲ। ਇਸ ਵੇਲੇ ਦੁਪਹਿਰ ਦਾ 1:30 ਵੱਜ ਰਿਹਾ ਤੇ 12 ਜਨਵਰੀ 2025 ਦਾ ਦਿਨ ਆਪਣੇ ਪੜਾਅ ਦੇ ਵਿਚਕਾਰ ਪਹੁੰਚ ਚੁੱਕਿਆ ਗਾ। ਪਿਛਲੇ 24 ਘੰਟਿਆਂ ਤੋਂ ਇੱਕ ਵੈਸਟਰਨ ਡਿਸਟਰਬੈਂਸ, ਪੱਛਮੀ ਸਿਸਟਮ punjab, ਹਰਿਆਣਾ ਤੇ ਨਾਲ ਲੱਗਦੇ ਰਾਜਸਥਾਨ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਰਿਹਾ ਸੀਗਾ, ਜਿਹਨੇ ਬੀਤੀ ਰਾਤ ਵੀ ਜੇਕਰ ਮਾਲਵੇ ਦੇ ਵਿੱਚ ਦੇਖਿਆ ਜਾਵੇ ਤਾਂ ਬਠਿੰਡਾ ਖੇਤਰ, ਸ੍ਰੀ ਮੁਕਤਸਰ ਸਾਹਿਬ ਖੇਤਰ, ਇਸ ਤਰ੍ਹਾਂ ਹਰਿਆਣੇ ਦਾ ਸਿਰਸਾ ਖੇਤਰ ਤੇ ਮਾਨਸਾ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਚੰਗਾ ਮੀਂਹ ਉਹਦੇ ਨਾਲ ਵਰਿਆ ਗਾ। ਤੇ ਅੱਜ ਅੱਧੀ ਰਾਤ ਤੋਂ ਬਾਅਦ ਸਵੇਰੇ ਹੁਣ ਤੱਕ ਪੁਆਧ ਖੇਤਰ ਦੇ ਵਿੱਚ ਕਈ ਥਾਵਾਂ ਤੇ ਜਿਹੜੀ ਮੀਂਹ ਨੇ ਵਧੀਆ ਝੱਟ ਲਾਈ ਹੈ, ਚਾਹੇ ਉਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਇਲਾਕੇ ਸੀ, ਚਾਹੇ ਪਟਿਆਲੇ ਦੇ ਜਾਂ ਨਾਲ ਲੱਗਦੇ ਉੱਤਰੀ ਹਰਿਆਣੇ ਦੇ ਇਲਾਕੇ ਸੀ ਜਾਂ ਚੰਡੀਗੜ੍ਹ ਦੇ ਇਲਾਕੇ ਸੀਗੇ। ਸਭ ਤੋਂ ਪਹਿਲਾਂ ਸੈਟਲਾਈਟ ਤੇ ਇੱਕ ਝਾਤ ਮਾਰਦੇ ਆ, ਫਿਰ ਗੱਲਬਾਤ ਕਰਾਂਗੇ ਆਉਣ ਵਾਲੇ 6-7 ਘੰਟਿਆਂ ਦੇ ਅਪਡੇਟ ਦੀ। ਤਾਂ ਸੈਟਲਾਈਟ ਤੇ ਤੁਸੀਂ ਇਸ ਵੇਲੇ ਜਿਹੜਾ ਦੇਖ ਸਕਦੇ ਹੋਗੇ ਕਿ ਜਿਹੜੇ ਬੱਦਲ ਨੇ ਉਹ ਹੁਣ ਹਲਕੇ ਹੋਣੇ ਸ਼ੁਰੂ ਹੋ ਗਏ, ਵਿੱਚ ਦੀ ਸੂਰਜ ਝਾਤੀਆਂ ਮਾਰਨ ਲੱਗ ਗਿਆ। ਪਰ ਫਿਰ ਵੀ punjab ਦੇ ਵਿੱਚ ਦੋ ਤਰ੍ਹਾਂ ਦੇ ਬੱਦਲ ਦਿਖਾਈ ਦੇ ਰਹੇ ਨੇ। ਇੱਕ ਥੱਲੜੇ ਪਾਸੇ ਜਿਹੜਾ ਫਾਜ਼ਿਲਕਾ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸਿਰਸਾ, ਫਤਿਹਾਬਾਦ ਵੱਲ ਇਹ ਹਲਕੇ ਬੱਦਲ ਦਿਖਾਈ ਦੇ ਰਹੇ ਨੇਗੇ, ਥੋੜ੍ਹੇ ਜਿਹੇ ਘਸਮੈਲੇ, ਇਹ ਧੁੰਦ ਜੀ ਦੇ ਬੱਦਲ ਨੇ। ਪਰ ਉੱਪਰਲੇ ਪਾਸੇ ਹਾਲੇ ਵੀ ਥੋੜ੍ਹੇ ਚਿੱਟੇ ਰੰਗ ਦੇ ਬੱਦਲ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਮਾੜੀ ਮੋਟੀ ਕਣੀਆਂ ਜਾਂ ਮਾੜੀ ਮੋਟੀ ਭੂਰ ਬਾਕੀ ਹੈ। ਬਾਕੀ ਪੁਆਧ ਖੇਤਰ ਦੇ ਵਿੱਚ ਇਸ ਟਾਈਮ ਧੁੱਪ ਲੱਗ ਰਹੀ ਹੈ। ਇਹ ਧੁੱਪ ਦੇ ਨਾਲ ਇੱਥੇ ਹੀਟ ਕੰਮ ਕਰੂਗੀ ਤਾਂ ਦੁਬਾਰਾ ਤੋਂ ਫੇਰ ਬੱਦਲ ਇੱਥੇ ਐਕਟਿਵ ਹੋ ਸਕਦਾ। ਅਗਲੇ 2-3 ਘੰਟੇ ਦੇ ਦੌਰਾਨ ਇੱਥੇ ਮੀਂਹ ਪੈਣ ਦੇ ਅਸਾਰ ਬਣ ਸਕਦੇ ਨੇ। ਉੱਤਰੀ ਹਰਿਆਣੇ ਦੇ ਵਿੱਚ ਹਜੇ ਮੀਂਹ ਪੈਣ ਦੇ ਅਸਾਰ ਜਿਹੜੇ ਉਹ ਬਾਕੀ ਰਹਿੰਦੇ ਆਗੇ। ਸੋ ਜਿਹੜਾ ਅਪਡੇਟ ਆ ਇਹਨੂੰ ਦੋ ਹਿੱਸਿਆਂ 'ਚ ਵੰਡ ਕੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਇੱਕ ਤਾਂ ਹੁਣ 1:30 ਵਜੇ ਤੋਂ ਲੈ ਕੇ ਸ਼ਾਮ ਦੇ ਤਕਰੀਬਨ 6:30, 7:30 ਵਜੇ ਤੱਕ ਤੇ ਇੱਕ ਅੱਜ ਰਾਤ ਦੇ ਲਈ। ਸਭ ਤੋਂ ਪਹਿਲੀ ਗੱਲ ਤਾਂ ਆਪਾਂ ਹੁਣ ਇਸ ਟਾਈਮ ਦੁਪਹਿਰੇ 1:30 ਵਜੇ ਦੀ ਕਰ ਲਈਏ ਤਾਂ ਜਿਹੜਾ ਇਹ ਸਿਸਟਮ ਸੀ ਇਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਇਹਨਾਂ ਜ਼ਿਲ੍ਹਿਆਂ 'ਚੋਂ ਇਹ ਪਾਰ ਲੰਘ ਚੁੱਕਿਆ। ਇਸੇ ਤਰ੍ਹਾਂ ਮਾਲਵੇ ਦੇ ਫਿਰੋਜ਼ਪੁਰ, ਮੋਗਾ, ਫਾਜ਼ਿਲਕਾ, ਫਰੀਦਕੋਟ, ਮੁਕਤਸਰ ਸਾਹਿਬ, ਬਠਿੰਡਾ, ਬਰਨਾਲਾ ਤੇ ਮਾਨਸਾ ਇਹਨਾਂ ਖੇਤਰਾਂ 'ਚੋਂ ਵੀ ਪਾਰ ਲੰਘ ਚੁੱਕਿਆ। ਹਾਲਾਂਕਿ ਇੱਥੇ ਜੇ ਕੋਈ ਮਾੜਾ ਮੋਟਾ ਬੱਦਲ ਮੌਜੂਦ ਹੋਇਆ ਤਾਂ ਕੋਈ ਮਾੜੀ ਮੋਟੀ ਬਰੀਕ ਟੁੱਟਵੀਂ ਕਿਤੇ ਕਣੀ ਡਿੱਗ ਸਕਦੀ ਆ, ਛੜਾਕੇ ਵਾਲਾ ਕੰਮ ਜਾਂ 5 ਮਿੰਟ ਵਾਲੇ ਛਰਾਟੇ ਵਾਲਾ ਉਹ ਨਹੀਂ ਹੁੰਦਾ ਜਾਪ ਰਿਹਾ। ਜ਼ਿਲ੍ਹਾ ਹੁਸ਼ਿਆਰਪੁਰ ਦੇ ਜਿਹੜੇ ਇਲਾਕੇ ਮਾਝੇ ਵੱਲ ਨੇ ਉਹਨਾਂ ਖੇਤਰਾਂ 'ਚ ਵੀ ਸਿਸਟਮ ਲਗਭਗ ਨਿਕਲ ਗਿਆ ਜਾਪਦਾ ਗਾ। ਕਪੂਰਥਲੇ ਤੇ ਜਲੰਧਰ ਜ਼ਿਲ੍ਹੇ ਦੇ ਵਿੱਚ ਵੀ ਸਿਸਟਮ ਅੱਗੇ ਨਿਕਲ ਗਿਆ ਜਾਪਦਾ, ਪਰ ਮਾੜੀ ਮੋਟੀ ਕਿਤੇ ਨਾ ਕਿਤੇ ਕਣੀਆਂ ਅਗਲੇ 2-3 ਘੰਟਿਆਂ ਵਿੱਚ ਉੱਥੇ ਡਿੱਗ ਸਕਦੀਆਂ ਨੇ, ਪਰ ਕੋਈ ਗਰਜਣ ਦੇ ਜਾਂ ਕੋਈ ਛਰਾਟਾ ਪੈਣ ਦੇ ਅਸਾਰ ਨਹੀਂ ਜਾਪ ਰਹੇ।
ਲੁਧਿਆਣੇ ਸ਼ਹਿਰ ਤੋਂ ਦੱਖਣ ਵਾਲੇ ਪਾਸੇ ਦੇ ਜਿਹੜੇ ਇਲਾਕੇ ਨੇ, ਉਹਨਾਂ ਚੋਂ ਇਹ ਅੱਗੇ ਨਿਕਲ ਗਿਆ ਜਾਪਦਾ ਗਾ। ਇਸੇ ਤਰ੍ਹਾਂ ਬਰਨਾਲਾ, ਸੰਗਰੂਰ ਤੇ ਮਲੇਰਕੋਟਲਾ, ਇਹਨਾਂ ਖੇਤਰਾਂ ਦੇ ਵਿੱਚ ਵੀ ਸਿਸਟਮ ਅੱਗੇ ਨਿਕਲ ਗਿਆ ਜਿਹੜਾ ਜਾਪ ਰਿਹਾ, ਪਰ ਮਾੜਾ ਮੋਟਾ ਕਿਤੇ ਧੁੰਦ ਜਿਹੀ ਵਾਂਗੂ ਭੂਰ ਵਾਲੀ ਜਾਂ ਕਣੀ ਕਿਤੇ ਮਾੜੀ ਮੋਟੀ ਡਿੱਗ ਸਕਦੀ ਹੈ ਅਗਲੇ 2-3 ਘੰਟਿਆਂ ਦੇ ਦੌਰਾਨ। ਪਰ ਜ਼ਿਲ੍ਹਾ ਰੋਪੜ, ਜ਼ਿਲ੍ਹਾ ਨਵਾਂਸ਼ਹਿਰ, ਜ਼ਿਲ੍ਹਾ ਮੋਹਾਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੇ ਜ਼ਿਲ੍ਹਾ ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਹਜੇ ਐਕਟਿਵ ਆ, ਤਾਂ ਇਹਨਾਂ ਖੇਤਰਾਂ ਦੇ ਵਿੱਚ ਅਗਲੇ 4 ਘੰਟਿਆਂ ਦੇ ਵਿੱਚ ਵਿੱਚ ਦੁਬਾਰਾ ਤੋਂ ਕਿਤੇ ਵੀ ਜਿਹੜਾ ਛਰਾਟਾ ਉਹ ਪੈਣ ਦੇ ਅਸਾਰ ਬਣ ਸਕਦੇ ਨੇਗੇ। ਚੰਡੀਗੜ੍ਹ ਦੇ ਵਿੱਚ ਹਾਲੇ ਸਿਸਟਮ ਐਕਟਿਵ ਆ ਤੇ ਸ਼ਾਮ ਦੇ 6:30 ਤੱਕ ਉੱਥੇ ਐਕਟਿਵ ਰਹੂਗਾ। ਹਰਿਆਣਾ ਦਾ ਜ਼ਿਕਰ ਕਰ ਲਈਏ ਤਾਂ ਹਰਿਆਣਾ ਦੇ ਪੰਚਕੂਲਾ ਹੋਇਆ, ਯਮੁਨਾ ਨਗਰ ਹੋਇਆ, ਅੰਬਾਲਾ ਹੋਇਆ, ਕੁਰੂਕਸ਼ੇਤਰ ਹੋਇਆ, ਕਰਨਾਲ ਹੋਇਆ, ਸੋਨੀਪਤ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਐਕਟਿਵ ਰਹੂਗਾ ਸ਼ਾਮ ਦੇ 6:30 ਵਜੇ ਤੱਕ, ਤਾਂ ਉੱਥੇ ਮੀਂਹ ਪੈਣ ਦੇ ਹਾਲੇ ਅਸਾਰ ਬਾਕੀ ਹੋਣਗੇ। ਪਰ ਜਿਹੜੇ ਉਸ ਤੋਂ ਹੇਠਲੇ ਜ਼ਿਲ੍ਹੇ ਆ ਗਏ, ਜਿਵੇਂ ਕੈਥਲ ਹੋਇਆ, ਜੀਂਦ ਹੋਇਆ, ਸਿਰਸਾ ਹੋਇਆ, ਫਤਿਹਾਬਾਦ ਹੋਇਆ, ਹਿਸਾਰ ਹੋਇਆ, ਉਹਨਾਂ ਖੇਤਰਾਂ ਦੇ ਵਿੱਚ ਸਿਸਟਮ ਅੱਗੇ ਨਿਕਲ ਗਿਆ ਜਾਪਦਾ ਗਾ ਤੇ ਲਗਭਗ ਨਿਕਲ ਵੀ ਗਿਆ। ਕੈਥਲ ਜਾਂ ਜੀਂਦ ਦੇ ਵਿੱਚ ਮਾੜਾ ਮੋਟਾ ਕਿਤੇ ਕੋਈ ਕਣੀ ਅਗਲੇ 2-3 ਘੰਟਿਆਂ ਦੌਰਾਨ ਡਿੱਗ ਸਕਦੀ ਆ, ਪਰ ਗਰਜਣ ਦੇ ਜਾਂ ਛਰਾਟਾ ਪੈਣ ਦੇ ਅਸਾਰ ਜਿਹੜਾ ਨਹੀਂ ਰਹੇ। ਪੱਛਮੀ ਯੂਪੀ ਦੇ ਵਿੱਚ ਸਿਸਟਮ ਇਹ ਅੱਜ ਰਾਤ ਅੱਧੀ ਤੱਕ ਐਕਟਿਵ ਰਹਿ ਸਕਦਾ ਗਾ, ਤਾਂ ਉੱਥੇ ਹਾਲੇ ਮੀਂਹ ਪੈਣ ਦੇ, ਗਰਜ ਲਿਸ਼ਕ ਹੋਣ ਦੇ, ਛਰਾਟੇ ਪੈਣ ਦੇ ਅਸਾਰ ਬਰਕਰਾਰ ਨੇ, ਜਿਹੜੇ ਜ਼ਿਲ੍ਹੇ ਹਰਿਆਣੇ ਨਾਲ ਲੱਗਦੇ ਨੇ ਪੱਛਮੀ ਯੂਪੀ ਦੇ ਤੇ ਜਿਹੜੇ ਜ਼ਿਲ੍ਹੇ ਉੱਤਰਾਖੰਡ ਨਾਲ ਲੱਗਦੇ ਨੇ ਪੱਛਮੀ ਯੂਪੀ ਦੇ। ਉੱਤਰਾਖੰਡ ਦੇ ਵਿੱਚ ਵੀ ਸਿਸਟਮ ਐਕਟਿਵ ਰਹੂਗਾ ਅੱਜ ਅੱਧੀ ਰਾਤ ਤੱਕ ਜਾਂ ਕੱਲ੍ਹ ਸਵੇਰ ਤੱਕ। ਸੋ ਚਿਹਰੇ ਪਹਾੜੀ ਇਲਾਕਾ ਉੱਪਰ ਬਰਫ਼ਬਾਰੀ ਤੇ ਹੇਠਲੇ ਇਲਾਕਿਆਂ ਦੇ ਵਿੱਚ ਮੀਂਹ ਹਜੇ ਪੈਣ ਦੇ ਅਸਾਰ ਅੱਜ ਰਾਤ ਤੱਕ ਰਹਿਣਗੇ। ਹਿਮਾਚਲ ਦਾ ਜ਼ਿਕਰ ਕਰ ਲਈਏ ਤਾਂ ਹਿਮਾਚਲ ਦੇ ਜਿਹੜੇ ਇਲਾਕੇ ਜੰਮੂ ਕਸ਼ਮੀਰ ਵਾਲੀ ਸਾਈਡ ਨੇ, ਉਹਨਾਂ ਖੇਤਰਾਂ ਦੇ ਵਿੱਚ ਬਹੁਤਾ ਕੁਛ ਹੁਣ ਵਾਪਰਨ ਦੇ ਅਸਾਰ ਨਹੀਂ ਹੈਗੇ। ਪਰ ਹਿਮਾਚਲ ਦੇ ਸੈਂਟਰਲ ਤੇ ਜਿਹੜੇ ਇਲਾਕੇ ਉੱਤਰਾਖੰਡ ਵਾਲੀ ਸਾਈਡ ਨੇ, ਜਿਵੇਂ ਸਿਰਮੌਰ ਹੋਇਆ ਜਾਂ ਸੋਲਨ ਹੋਇਆ ਜਾਂ ਸ਼ਿਮਲਾ ਹੋਇਆ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਅੱਜ ਅੱਧੀ ਰਾਤ ਤੱਕ ਐਕਟਿਵ ਰਹੂਗਾ। ਸੋ ਉੱਥੇ ਕਿਤੇ ਨਾ ਕਿਤੇ ਬਰਫ਼ਬਾਰੀ ਹਲਕੀ ਫੁਲਕੀ ਹੁੰਦੀ ਰਹਿਣ ਦੇ ਅਸਾਰ ਕੱਲ੍ਹ ਸਵੇਰ ਤੱਕ ਬਣੇ ਰਹਿ ਸਕਦੇ ਨੇ। ਹੇਠਲੇ ਪਹਾੜੀ ਇਲਾਕੇ ਜਿਵੇਂ ਬਿਲਾਸਪੁਰ ਦੇ ਹੋਏ ਜਾਂ ਸੋਲਨ ਦੇ ਹੋਏ ਜਾਂ ਇਹਨਾਂ ਦੇ ਸੱਜੇ ਖੱਬੇ ਇੱਕ ਦੋ ਜ਼ਿਲ੍ਹੇ ਹੋਰ ਹੋਏ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਹਜੇ ਅੱਜ ਸ਼ਾਮ ਤੱਕ ਕਿਤੇ ਨਾ ਕਿਤੇ ਛਰਾਟਾ ਪੈਣ ਦੇ ਅਸਾਰ ਜਿਹੜੇ ਬਰਕਰਾਰ ਰਹਿਣਗੇ। ਕੁੱਲ ਮਿਲਾ ਕੇ ਪੰਜਾਬ ਦੇ ਅੱਧੇ ਕੁ ਖੇਤਰਾਂ ਚੋਂ, ਜੇ ਆਪਾਂ ਪੰਜਾਬ ਨੂੰ ਦੋ ਹਿੱਸਿਆਂ 'ਚ ਵੰਡ ਲਈਏ, ਅਬੋਹਰ ਤੋਂ ਲੈ ਕੇ ludhiana, ਲੁਧਿਆਣੇ ਤੋਂ ਲੈ ਕੇ ਚੰਡੀਗੜ੍ਹ, ਤਾਂ ਅਬੋਹਰ ਤੋਂ ਲੈ ਕੇ ਜਿਹੜੇ ਲੁਧਿਆਣੇ ਤੱਕ ਖੇਤਰ ਨੇ, ਉੱਥੋਂ ਸਿਸਟਮ ਸਮਾਪਤ ਹੋ ਗਿਆ। ਪਰ ਲੁਧਿਆਣੇ ਤੋਂ ਚੰਡੀਗੜ੍ਹ ਤੱਕ ਹਜੇ ਸਿਸਟਮ ਸਹਿਕਦਾ, ਸ਼ਾਮ ਦੇ 6:30 7 ਤੱਕ ਉੱਥੇ ਕਿਤੇ ਨਾ ਕਿਤੇ ਛਿੱਟਾ ਛਰਾਟਾ ਹੋ ਸਕਦਾ ਗਾ, ਔਰ ਸ਼ਾਮ 6:30 7:30 ਤੱਕ ਸਿਸਟਮ ਕੰਪਲੀਟਲੀ ਪੰਜਾਬ ਚੋਂ ਪਾਰ ਬੋਲ ਜੂਗਾ। ਹਰਿਆਣੇ ਦੇ ਬਹੁਤੇ ਖੇਤਰਾਂ ਚੋਂ ਸਿਸਟਮ ਅੱਜ ਅੱਧੀ ਰਾਤ ਤੋਂ ਨੇ ਜਿਹੜਾ ਉੱਤਰੀ ਹਰਿਆਣੇ ਚੋਂ ਪਾਰ ਲੰਘ ਜਾਣਾ, ਦੱਖਣੀ ਹਰਿਆਣੇ ਚੋਂ ਤਾਂ ਲੰਘ ਹੀ ਚੁੱਕਿਆ ਗਾ। ਤੇ ਅੱਜ ਰਾਤ ਲਈ ਅਪਡੇਟ, ਪੰਜਾਬ ਦੇ ਵਿੱਚ ਕੋਈ ਕਣੀ ਕਾਮਣਾ ਮੀਂਹ ਪੈਣ ਦੇ ਅਸਾਰ ਜਿਹੜੇ ਨਹੀਂ ਹੈਗੇ। ਕੱਲ੍ਹ ਨੂੰ ਸਵੇਰੇ 13 ਤਰੀਕ ਨੂੰ ਕੁਝ ਕੁ ਖੇਤਰਾਂ ਦੇ ਵਿੱਚ ਜ਼ਮੀਨੀ ਤੌਰ ਤੇ ਧੁੰਦ ਹੋਣ ਦੇ ਅਸਾਰ ਹੋਣਗੇ, ਪਰ ਦਿਨ ਵੇਲੇ ਜਿਹੜਾ ਬਹੁਤੇ ਖੇਤਰਾਂ ਦੇ ਵਿੱਚ ਪੰਜਾਬ ਦੇ ਵਿੱਚ ਧੁੱਪ ਸੂਰਜ ਦੀ ਵਧੀਆ ਖਿੜਨ ਦੇ ਅਸਾਰ ਜਿਹੜੇ ਬਣੇ ਹੋਏ ਨੇ। ਤੇ ਇਸੇ ਤਰ੍ਹਾਂ ਹਰਿਆਣਾ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਸੂਰਜ ਦੀ ਧੁੱਪ ਖਿੜਨ ਦੇ ਅਸਾਰ ਜਿਹੜੇ ਉਹ ਬਣੇ ਹੋਏ ਨੇ। 13 ਨੂੰ ਤੇ 14 ਨੂੰ ਤੇ 15 ਨੂੰ ਮੀਂਹ ਵਾਲਾ ਸਿਸਟਮ punjab ਹਰਿਆਣਾ ਦੇ ਵਿੱਚ ਕੋਈ ਵੀ ਜਿਹੜਾ ਲੱਗਦਾ ਜਾਪ ਨਹੀਂ ਰਿਹਾ। ਇੱਕ ਹਲਕੀ ਜਿਹੀ ਸਿਸਟਮ ਹੀ 16 ਤਰੀਕ ਨੂੰ ਆਊਗੀ, ਉਹ ਹੋ ਸਕਦਾ ਮਾੜਾ ਮੋਟਾ ਕੋਈ ਹਰਿਆਣੇ ਨੂੰ ਪ੍ਰਭਾਵਿਤ ਕਰੇ ਜਾਂ ਰਾਜਸਥਾਨ ਨੂੰ ਜਾਂ ਇੱਕ ਅੱਧਾ ਜ਼ਿਲ੍ਹਾ punjab ਦਾ ਪ੍ਰਭਾਵਿਤ ਕਰੂ। ਇਹ ਆਪਾਂ 15 ਤੇ ਜਾ ਕੇ ਜ਼ਿਕਰ ਕਰਾਂਗੇ। ਪਰ ਅਗਲਾ ਕੰਪਲੀਟ ਸਿਸਟਮ 22 ਜਨਵਰੀ ਨੂੰ ਆਉਂਦਾ ਜਾਪ ਰਿਹਾ। ਉਹ 21 22 ਦਾ ਵੀ ਹੋ ਸਕਦਾ, 22 23 ਦਾ ਵੀ ਹੋ ਸਕਦਾ, ਉਹਦੇ ਬਾਰੇ ਵੀ ਗੱਲਾਂ ਬਾਤਾਂ ਜਿਹੜੀਆਂ ਬਾਅਦ ਚ ਕਰਾਂਗੇ। ਸੋ ਸਾਰੇ ਸੀਨ ਦੀ ਕਹਾਣੀ ਇਹ ਆ ਕਿ ਸਿਸਟਮ punjab ਦੇ ਵਿੱਚੋਂ ਅੱਗੇ ਨਿਕਲ ਗਿਆ। ਪੁਆਧ ਤੇ ਪੁਆਧ ਦੇ ਨਾਲ ਲੱਗਦੇ ਕੁਝ ਕੁ ਖੇਤਰਾਂ ਦੇ ਵਿੱਚ ਹਜੇ ਅਗਲੇ 4 ਕੁ ਘੰਟਿਆਂ ਦੇ ਦੌਰਾਨ ਕੁਝ ਹੋਰ ਮੀਂਹ ਪੈਣ ਦੇ ਅਸਾਰ ਜਿਹੜੇ ਉਹ ਬਰਕਰਾਰ ਨੇ। ਸੋ ਇੰਨਾ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਦੀ wheather ਚੈਨਲ ਦੇ ਨਾਲ। ਅਗਰ ਤੁਹਾਡਾ ਕੋਈ ਸਵਾਲ ਆ, ਮੈਸੇਂਜਰ ਤੇ ਪੁੱਛ ਸਕਦੇ ਹੋ ਜਾਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ। ਬਹੁਤ ਸਾਰੇ ਸਾਥੀ ਸਾਡਾ WhatsApp contact ਮੰਗਦੇ ਨੇ, ਅਸੀਂ ਬਹੁਤਾ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਅਸੀਂ ਕਾਲ ਤੇ ਜਾਂ WhatsApp ਤੇ ਸਵੇਰ ਤੋਂ ਲੈ ਕੇ ਸ਼ਾਮ ਦੇ 4-5 ਵਜੇ ਤੱਕ ਵੈਸੇ ਵੀ ਉਪਲਬਧ ਨਹੀਂ ਹੈਗੇ ਤੇ ਉਹ ਇੱਕ ਜਾਣੇ ਕੋਲ ਚੱਲਦਾ ਹੁੰਦਾ। ਤੁਸੀਂ ਮੈਸੇਂਜਰ ਤੇ ਮੈਸੇਜ ਕਰੋਗੇ ਤਾਂ ਉੱਥੇ ਸਾਡੀ ਟੀਮ ਦੇਖਦੀ ਹੈ, ਉੱਥੇ ਮੈਂ ਨਹੀਂ ਹਾਜ਼ਰ ਹੋਊਗਾ ਤਾਂ ਕੋਈ ਹੋਰ ਹੋਊਗਾ ਤੇ ਉਹ ਤੁਹਾਨੂੰ ਉਸ ਗੱਲ ਦਾ ਜਵਾਬ ਜਿਹੜਾ ਦੇਣ ਦੀ ਕੋਸ਼ਿਸ਼ ਕਰੂਗਾ। ਤੇ ਸਾਡਾ ਕੋਈ ਵੀ ਮੌਸਮ ਦੇ ਬਾਰੇ WhatsApp group ਜਿਹੜਾ ਉਹ ਨਹੀਂ ਹੈਗਾ। ਅਸੀਂ ਕੰਪਲੀਟਲੀ ਜਿਹੜਾ ਮੈਸੇਂਜਰ ਤੇ ਜਿਹੜਾ ਵਰਕ ਕਰਦੇ ਹਾਂ, ਉਹ ਇੰਸਟਾ ਤੇ ਵੀ ਹੋ ਸਕਦਾ, ਉਹ ਫੇਸਬੁੱਕ ਤੇ ਵੀ ਹੋ ਸਕਦਾ। ਸੋ ਇੰਨੀ ਕੁ ਜਾਣਕਾਰੀ ਕਬੂਲ ਕਰਿਓ। ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ। ਜੁੜ ਗਏ ਹੋ ਮੌਸਮ ਦੀ wheather ਚੈਨਲ ਦੇ ਨਾਲ। ਇਸ ਵੇਲੇ ਰਾਤ ਦੇ 8 ਵੱਜ ਰਹੇ ਨੇਗੇ ਤੇ 12 ਜਨਵਰੀ 2025 ਦਾ ਦਿਨ ਆਪਣਾ ਆਖਰੀ ਪੜਾਅ ਪੂਰਾ ਕਰਕੇ ਲੰਘ ਚੁੱਕਿਆ ਤੇ ਨਾਲ ਹੀ ਜਿਹੜਾ ਸਿਸਟਮ ਆ ਅੱਜ ਦੁਪਹਿਰ ਵੇਲੇ punjab ਤੇ ਹਰਿਆਣਾ ਇਹਨਾਂ ਖੇਤਰਾਂ ਦੇ ਵਿੱਚੋਂ ਸਮਾਪਤ ਹੋ ਚੁੱਕਿਆ। ਗੱਲ ਆਉਂਦੇ ਦਿਨਾਂ ਦੇ ਮੌਸਮ ਦੀ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਪਹਿਲੀ ਗੱਲ, ਮਾਲਵੇ ਦੇ ਕੁਝ ਜ਼ਿਲ੍ਹਿਆਂ 'ਚੋਂ ਸਾਨੂੰ ਇਹ ਗੱਲਾਂ ਆ ਰਹੀਆਂ ਨੇਗੀਆਂ ਕਿ ਸਿਸਟਮ ਤੁਹਾਡੇ ਦੱਸੇ ਮੁਤਾਬਕ ਸਾਡੇ ਕੋਲ ਕੁਝ ਕਰਕੇ ਨਹੀਂ ਗਿਆ। ਦੂਜੇ ਪਾਸੇ ਸਾਡੇ ਕੋਲ ਇਹ ਗੱਲਾਂ ਆ ਰਹੀਆਂ ਨੇਗੀਆਂ ਕਿ ਸਿਸਟਮ ਸਾਡੇ ਕੋਲ ਬਹੁਤ ਹੀ ਬੱਲੇ ਬੱਲੇ ਕਰਾ ਗਿਆ ਤੇ ਸਾਡੀਆਂ ਕਣਕਾਂ ਦੇ ਵਿੱਚ ਪਾਣੀ ਖੜ੍ਹਾ। ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਸੀਗੇ ਕਿ ਸਿਸਟਮ ਮਾਲਵੇ ਦੇ ਵਿੱਚ ਲੱਗਦਾ ਜਾਪ ਰਿਹਾ ਮਾਝੇ ਤੇ ਦੁਆਬੇ ਦੇ ਨਾਲੋਂ, ਪਰ ਹੁਣ ਮਾਲਵੇ ਦੇ ਇੱਕਾ ਦੁੱਕਾ ਜ਼ਿਲ੍ਹਿਆਂ ਦੇ ਵਿੱਚੋਂ ਵੀ ਇਹ ਸਾਨੂੰ ਮੈਸੇਜ ਆ ਰਹੇ ਨੇ ਜਾਂ ਕਮੈਂਟ ਆ ਰਹੇ ਨੇ ਕਿ ਜਿਵੇਂ ਤੁਸੀਂ ਦੱਸਿਆ ਸੀ ਉਵੇਂ ਸਿਸਟਮ ਸਾਡੇ ਨਹੀਂ ਲੱਗਿਆ। ਪਰ ਬਠਿੰਡੇ ਦੇ ਕੁਝ ਇਲਾਕੇ, ਸ੍ਰੀ ਮੁਕਤਸਰ ਸਾਹਿਬ ਦੇ ਕੁਝ ਇਲਾਕੇ ਜਾਂ ਨਾਲ ਲੱਗਦੇ ਸਿਰਸੇ ਦੇ ਇਲਾਕੇ, ਉਹ ਇਹ ਕਹਿ ਰਹੇ ਨੇ ਕਿ ਸਾਡੇ ਕੋਲੇ ਧੰਨ ਧੰਨ ਕਰਾਤੀ। ਦੇਖੋ, ਸਿਸਟਮ ਕਿਸੇ ਕੋਲ ਲੱਗਿਆ ਜਾਂ ਨਹੀਂ ਲੱਗਿਆ ਜਾਂ ਨਾ ਵੀ ਲੱਗਦਾ, ਸਾਨੂੰ ਇਸ ਚੀਜ਼ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਤਾਂ ਕੁਦਰਤ ਦੇ ਭਗਤ ਹਾਂ ਤੇ ਜੇ ਵਿਗਿਆਨਕ ਢੰਗਾਂ ਨਾਲ ਦੱਸੀਆਂ ਹੋਈਆਂ ਗੱਲਾਂ ਨਹੀਂ ਵੀ ਸਹੀ ਜਾਂਦੀਆਂ, ਸਾਰਾ ਕੁਝ ਉਹਦੀ ਰਜ਼ਾ ਦੇ ਵਿੱਚ ਹੈ ਤੇ ਬੰਦਾ ਕਦੇ ਰੱਜਦਾ ਨਹੀਂ। ਤੇ ਚਲੋ, ਬਾਕੀ ਇਸ ਗੱਲ ਬਾਰੇ ਹੋਰ ਕਹਿ ਨਹੀਂ ਸਕਦਾ ਮੈਂ ਕੁਝ। ਦੂਜੀ ਗੱਲ, ਬਹੁਤ ਸਾਰਾ ਤੁਸੀਂ ਪਿਆਰ ਤੇ ਸਤਿਕਾਰ ਦਿੰਦੇ ਹੋ, ਉਹਦੇ ਅਸੀਂ ਸਦਾ ਤੁਹਾਡੇ ਰਿਣੀ ਰਹਾਂਗੇ। ਪਰ ਬਹੁਤੇ ਸੱਜਣ WhatsApp ਦਾ ਗੱਲ ਕਰਦੇ ਆ ਕਿ WhatsApp group ਦੇ ਵਿੱਚ ਸ਼ਾਮਲ ਕੀਤਾ ਜਾਵੇ, WhatsApp group ਦੇ ਵਿੱਚ ਸ਼ਾਮਲ ਕੀਤਾ ਜਾਵੇ। ਸਾਡਾ ਮੌਸਮ ਦੀ wheather ਟੀਮ ਦਾ ਕੋਈ ਵੀ WhatsApp group ਨਹੀਂ ਆ ਤੇ ਨਾ ਹੀ ਅਸੀਂ WhatsApp ਦੇ ਉੱਪਰ ਉਪਲਬਧ ਆ ਉਸ ਢੰਗ ਦੇ ਨਾਲ ਕਿ ਤੁਸੀਂ ਸਾਨੂੰ ਮੈਸੇਜ ਕਰੋ ਤੇ ਅਸੀਂ ਮੈਸੇਜ ਤੇ ਰਿਪਲਾਈ ਦਈਏ, ਜਾਂ ਕਾਲ ਆਵੇ ਤਾਂ ਕਾਲ ਤੇ ਅਸੀਂ ਰਿਪਲਾਈ ਦੇ ਸਕਦੇ ਹੋਈਏ, ਕਿਉਂਕਿ ਮੇਰੀ ਫਸਟ ਪ੍ਰਾਇਓਰਟੀ ਹੈ ਜਿਹੜੀ ਉਹ ਟੀਚਿੰਗ ਆ। ਸੋ ਸਵੇਰ ਦੇ ਲਗਭਗ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਮੈਂ ਵੈਸੇ ਹੀ ਉਪਲਬਧ ਨਹੀਂ ਹੈਗਾ। ਤਾਂ ਜਿਹੜੀ ਮੇਰੀ ਟੀਮ ਆ, ਜਦੋਂ ਤੁਸੀਂ ਮੈਸੇਂਜਰ ਤੇ ਮੈਸੇਜ ਛੱਡੋਗੇ ਜਾਂ ਇੰਸਟਾਗ੍ਰਾਮ ਤੇ ਮੈਸੇਜ ਛੱਡੋਗੇ, ਉਹ ਟੀਮ ਤੁਹਾਡਾ ਮੈਸੇਜ ਰੀਡ ਕਰਦੀ ਹੈ ਤੇ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਦੀ ਹੈ। ਜੇ ਉਹਨਾਂ ਨੂੰ ਕੋਈ ਗੱਲ ਲੱਗਦੀ ਹੈ ਤਾਂ ਫਿਰ ਮੇਰੇ ਤੱਕ ਲੈ ਕੇ ਆਉਂਦੇ, ਤਾਂ ਫਿਰ ਉਸ ਢੰਗ ਨਾਲ ਤੁਹਾਡੇ ਤੱਕ ਜਿਹੜਾ ਰਿਪਲਾਈ ਪਹੁੰਚਦਾ। ਸੋ ਰਿਕੁਐਸਟ ਆ ਕਿ ਆਪਾਂ ਜਿਹੜਾ ਰਾਬਤਾ ਉਹ ਮੈਸੇਜ ਰਾਹੀਂ ਰੱਖੀਏ, ਮੈਸੇਂਜਰ ਦੇ ਜਾਂ ਇੰਸਟਾਗ੍ਰਾਮ ਦੇ ਮੈਸੇਜ ਰਾਹੀਂ, ਤਾਂ ਉਹ ਮੇਰਾ ਖਿਆਲ ਹੈ ਜ਼ਿਆਦਾ ਜਿਹੜਾ ਬੈਟਰ ਹੋਊਗਾ। ਸੋ ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਿਓ, ਕਿਉਂਕਿ ਮੈਂ ਛੋਟਾ, ਤੁਸੀਂ ਵੱਡੇ ਹੋ, ਮੈਂ ਹਰ ਇੱਕ ਨੂੰ ਇਸ ਢੰਗ ਨਾਲ ਡੀਲ ਨਹੀਂ ਕਰ ਸਕਦਾ ਹੈਗਾ। ਅਗਲੀ ਕਹਾਣੀ ਹੈ ਜਿਹੜੀ ਮੌਸਮ ਦੀ, ਸਿਸਟਮ ਲੰਘ ਚੁੱਕਿਆ। ਕੱਲ੍ਹ ਨੂੰ ਜਾਣੀ ਕਿ 13 ਤੇ ਪਰਸੋਂ ਨੂੰ 14 ਤਰੀਕ ਪੰਜਾਬ ਲਹਿੰਦਾ ਚਾਹੇ ਚੜ੍ਹਦਾ, ਚਾਹੇ ਹਰਿਆਣਾ, ਚਾਹੇ ਚੰਡੀਗੜ੍ਹ, ਚਾਹੇ ਦਿੱਲੀ, ਚਾਹੇ ਰਾਜਸਥਾਨ, ਮੀਂਹ ਵਾਲਾ ਕੋਈ ਸਿਸਟਮ ਕਿਤੇ ਵਾਪਰਨ ਦੇ ਅਸਾਰ ਨਹੀਂ। ਲੋਹੜੀ ਦਾ ਤਿਉਹਾਰ ਜਿਵੇਂ ਜਿਵੇਂ ਤੁਸੀਂ ਕਾਰਜ ਉਲੀਕੇ ਹੋਏ ਨੇ, ਕੁਝ ਕੁ ਅੱਜ ਚੱਲ ਰਹੇ ਹੋਣਗੇ, ਕੁਝ ਕੱਲ੍ਹ ਨੂੰ ਚੱਲ ਰਹੇ ਹੋਣਗੇ, ਉਹਨਾਂ ਨੂੰ ਇਸ ਤਰ੍ਹਾਂ ਆਰਾਮ ਨਾਲ ਜਿਹੜਾ ਨੇਪਰੇ ਚਾੜਿਓ, ਕਿਉਂਕਿ ਮੀਂਹ ਵਾਲੇ ਪੱਖ ਤੋਂ ਜਿਹੜਾ ਡਰ ਆ ਉਹ ਹੁਣ ਸਮਾਪਤ ਆ। ਤੇ ਜਿੱਥੋਂ ਤੱਕ ਗੱਲ ਹੈਗੀ ਆ ਧੁੰਦ ਦੀ, ਧੁੰਦ ਕੱਲ੍ਹ ਨੂੰ ਸਵੇਰ ਨੂੰ ਥੋੜ੍ਹੇ ਜਿਹੇ ਇਲਾਕਿਆਂ 'ਚ ਹੋ ਸਕਦੀ ਆ। ਉਹ ਇਲਾਕੇ ਉਹ ਹੋ ਸਕਦੇ ਨੇ ਜਿਨ੍ਹਾਂ ਨੇ ਰੱਜ ਕੇ ਮੀਂਹ ਦਾ ਆਨੰਦ ਮਾਣਿਆ ਪਿਛਲੇ 24-36 ਘੰਟੇ ਦੇ ਦੌਰਾਨ। ਕਹਿਣ ਤੋਂ ਭਾਵ ਇਹ ਹੈ ਕਿ ਫਾਜ਼ਿਲਕਾ ਜਾਂ ਫਿਰੋਜ਼ਪੁਰ ਜਾਂ ਮੁਕਤਸਰ ਸਾਹਿਬ ਜਾਂ ਫਰੀਦਕੋਟ ਜਾਂ ਬਠਿੰਡਾ ਜਾਂ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਜਾਂ ਸਿਰਸਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਜ਼ਮੀਨੀ ਤੌਰ ਤੇ ਧੁੰਦ ਹੋ ਸਕਦੀ ਹੈ। ਹੋ ਸਕਦੀ ਤਾਂ ਕਹਿਣਾ ਵੀ ਸ਼ਾਇਦ ਨਾ ਹੀ ਹੋਵੇ, ਪਰ ਪੰਜਾਬ ਦੇ, ਹਰਿਆਣੇ ਦੇ ਬਾਕੀ ਖੇਤਰਾਂ ਦੇ ਵਿੱਚ ਸਵੇਰ ਨੂੰ ਧੁੰਦ ਹੋਣ ਦੇ ਅਸਾਰ ਬਹੁਤ ਘੱਟ ਨੇ। ਜਾਪ ਇਹ ਰਿਹਾ ਕਿ ਕੱਲ੍ਹ 13 ਜਨਵਰੀ 2025 ਨੂੰ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਚਮਕਦੇ ਹੋਏ ਸੂਰਜ ਦੇ ਦਿਨ ਦਾ ਬਹੁਤਾ ਸਮਾਂ ਦਰਸ਼ਨ ਹੋਣ ਦੇ ਅਸਾਰ ਨੇ, ਪਰ ਸਿਸਟਮ ਅੱਗੇ ਲੰਘਿਆ, ਉੱਪਰੋਂ ਠੰਡੀਆਂ ਸ਼ੀਤ ਹਵਾਵਾਂ ਥੱਲੇ ਡਿੱਗ ਰਹੀਆਂ ਨੇ, ਇਸ ਕਰਕੇ ਅੱਜ ਨਾਲੋਂ ਠੰਡ ਕੱਲ੍ਹ ਨੂੰ ਥੋੜ੍ਹੀ ਜਿਹੀ ਜ਼ਿਆਦਾ ਹੋਊ ਸਵੇਰ ਨੂੰ, ਤੇ ਅੱਜ ਨਾਲੋਂ ਜਿਹੜਾ ਕੱਲ੍ਹ ਨੂੰ ਤਾਪਮਾਨ ਆ ਸਵੇਰ ਦਾ ਉਹ ਵੀ ਡਿਪ ਕਰੂਗਾ ਤੇ ਪਰਸੋਂ ਨੂੰ ਹੋਰ ਡਿਪ ਜਿਹੜਾ ਕਰੂਗਾ। 13 ਤੇ 14 ਦਾ ਜਿਹੜਾ ਦਿਨ ਮੁੱਖ ਤੌਰ ਤੇ ਇਦਾਂ ਦੇ ਰਹਿਣ ਦੇ ਅਸਾਰ ਨੇ। 14 ਨੂੰ ਹੋ ਸਕਦਾ ਕਿ ਮਾਝਾ ਖੇਤਰ ਦੇ ਉੱਪਰ ਦੀ ਇੱਕ ਉੱਚੀ ਬੱਦਲਵਾਈ ਲੰਘੇ, ਉੱਥੇ ਥੋੜ੍ਹਾ ਜਿਹਾ ਸੂਰਜ ਘੁਸਮਸਾ ਜਿਹਾ ਦਿਖੇ, ਪਰ ਮਾਲਵਾ, ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਸੂਰਜ 14 ਨੂੰ ਵੀ ਚਮਕਦਾ ਰਹਿਣ ਦੇ ਅਸਾਰ ਬਣੇ ਹੋਏ ਨੇ। 15 ਤੇ 16 ਨੂੰ ਇੱਕ ਸਿਸਟਮੀ ਜਿਹੀ ਆ ਰਹੀ ਆ, ਜਿਹਦੇ ਵਿੱਚੋਂ ਕਣੀ ਕਾਮਣਾ ਜਾਂ ਮੀਂਹ ਰਾਜਸਥਾਨ ਦੇ ਚੜ੍ਹਦੇ ਵੱਲ ਦੇ ਖੇਤਰਾਂ ਦੇ ਵਿੱਚ ਜਾਂ ਐਮਪੀ 'ਚ ਜਾਂ ਯੂਪੀ 'ਚ ਪੈਣ ਦੇ ਅਸਾਰ ਨੇ, ਜਾਂ ਮਾੜਾ ਮੋਟਾ ਕਿਤੇ ਉੱਤਰੀ ਹਰਿਆਣੇ 'ਚ ਪੈਣ ਦੇ ਅਸਾਰ ਨੇ। ਪਰ ਉਹਦੇ ਨਾਲ ਹਵਾਵਾਂ ਇੱਕ ਵਾਰੀ ਦੁਬਾਰੇ ਫੇਰ ਪੂਰਬੀ ਜਿਹੜੀਆਂ ਵਾਪਸੀ ਕਰਨਗੀਆਂ, ਜਿਨ੍ਹਾਂ ਦੇ ਵਿੱਚ ਨਮੀ ਹੋਊ। ਤਾਂ ਇਹ ਹੋ ਸਕਦਾ ਕਿ 14 ਤੇ 15 ਦੀ ਰਾਤ ਨੂੰ ਜਾਂ 15 ਦੀ ਸਵੇਰ ਨੂੰ ਪੰਜਾਬ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਜ਼ਮੀਨੀ ਧੁੰਦ ਹੋਵੇ, ਜਿਹਦੇ ਬਾਰੇ ਅਪਡੇਟ 14 ਤਰੀਕ ਦੀ ਸ਼ਾਮ ਨੂੰ ਕਰਾਂਗੇ ਕਿ ਹੋਊ ਜਾਂ ਨਹੀਂ ਹੋਊ। ਜੇ ਹੋਊਗੀ ਤਾਂ ਫਿਰ 15, 16, 17 ਤਿੰਨੇ ਦਿਨ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਸੰਘਣੀ ਧੁੰਦ ਉਹ ਵੇਖਣ ਨੂੰ ਮਿਲ ਸਕਦੀ ਹੈਗੀ। ਉਸ ਤੋਂ ਬਾਅਦ 18, 19 ਨੂੰ ਜਿਹੜੇ ਹਾਈ ਕਲਾਊਡਸ ਨੇ, ਉੱਪਰਲੇ ਪੱਧਰ ਤੇ ਬੱਦਲਵਾਈ ਲੰਘਣ ਦੇ ਅਸਾਰ ਜਿਹੜੇ ਬਣੇ ਹੋਏ ਨੇ। ਤੇ ਕਹਾਣੀ ਆ ਜਿਹੜੀ ਉਹ ਇਹ ਆ ਕਿ ਜਿਹੜੀ ਠੰਡ ਆ ਉਹ 26 ਕੁ ਜਨਵਰੀ ਤੱਕ ਕਿਤੇ ਜਾਂਦੀ ਜਾਪ ਨਹੀਂ ਰਹੀ। ਹਾਲਾਂਕਿ ਪਿਛਲੀਆਂ 2-3 ਵਾਰੀ ਜਿਹੜਾ ਭੁਲੇਖਾ ਜਿਹਾ ਪਿਆ ਕਿ ਪੂਰਾ ਦਿਨ ਸੂਰਜ ਨਿਕਲਿਆ ਤੇ ਸ਼ਾਇਦ ਠੰਡ ਇੱਥੋਂ ਕਿਤੇ ਚਲੀ ਗਈ ਆ, ਨਹੀਂ ਕਿਤੇ ਜਾਂਦੇ। ਹਾਂ, ਉਹ ਚੀਜ਼ ਨਹੀਂ ਹੈਗੀ ਜਿਹੜਾ ਪਿਛਲੇ ਸਾਲ ਸੀਗਾ ਕਿ 40 ਦਿਨ ਲਗਾਤਾਰ ਸੂਰਜ ਦੇ ਦਰਸ਼ਨ ਨਹੀਂ ਹੋਏ ਸੀ। ਹਰ ਵਰ੍ਹਾ, ਹਰ ਢੰਗ, ਹਰ ਸਿਆਲ ਨਵੇਂ ਢੰਗ ਨਾਲ ਵਾਪਰਦਾ ਗਾ। ਇਸ ਕਰਕੇ ਉਹ ਤਾਂ ਨਹੀਂ ਰਹਿਣਾ ਸਿਸਟਮ, ਕਦੇ ਸੂਰਜ ਦੇ ਦਰਸ਼ਨ ਹੋਣਗੇ, ਕਦੇ ਧੁੰਦ ਹੋਊਗੀ, ਇਹ ਚੀਜ਼ ਜਿਹੜੀ ਆਪਸ ਦੇ ਵਿੱਚ ਚੱਲਦੀ ਰਹਿਣੀ ਆ। ਪਰ ਜਿਹੜਾ ਓਵਰਆਲ ਠੰਡ ਵਾਲਾ ਸਿਸਟਮ ਆ, ਇਹ 26 ਕੁ ਜਨਵਰੀ ਤੱਕ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਅਸਾਰ ਜਿਹੜੇ ਬਣੇ ਹੋਏ ਨੇਗੇ। ਸੋ ਧੁੰਦ ਵਾਲੇ ਪੱਖ ਤੋਂ ਇਹੀ ਅਪਡੇਟ ਆ ਕਿ 15, 16 ਤੇ 17 ਦੀ ਸਵੇਰ ਨੂੰ ਧੁੰਦ ਹੋਣ ਦੇ ਅਸਾਰ ਬਣੇ ਹੋਏ ਨੇ ਤੇ 13, 14 ਨੂੰ ਕੋਈ ਖਾਸ ਕਿਤੇ ਧੁੰਦ ਬਣਨ ਦੇ ਅਸਾਰ ਜਿਹੜੇ ਨਹੀਂ ਹੈਗੇ। ਸਿਰਫ ਦੱਖਣ ਪੱਛਮੀ ਮਾਲਵੇ ਦੇ ਵਿੱਚ ਅਸਾਰ ਜਿਹੜੇ ਹੈਗੇ ਨੇ। ਇੱਕ ਮੀਂਹ ਵਾਲੀ ਸਿਸਟਮ ਹੀ ਜੀ 15, 16 ਨੂੰ ਲੰਘੂਗੀ, punjab ਦੇ ਉੱਪਰ ਉਹਦਾ ਕੋਈ ਖਾਸ ਅਸਰ ਪੈਣ ਦੇ ਅਸਾਰ ਜਿਹੜੇ ਨਹੀਂ ਜਾਪ ਰਹੇ। ਉਸ ਤੋਂ ਬਾਅਦ ਇੱਕ ਹੋਰ ਸਿਸਟਮ 22, 23 ਦੀ ਲਾਗੇ ਆਉਂਦਾ ਜਾਪ ਰਿਹਾ, ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਦਾ ਜਾਪ ਰਿਹਾ। punjab ਨੂੰ ਕਰੂਗਾ ਜਾਂ ਨਹੀਂ ਕਰੂਗਾ, ਇਹ 20, 21 ਤੱਕ ਜਾ ਕੇ ਕਲੀਅਰ ਹੋਊਗਾ। ਪਰ ਸਿਸਟਮ ਇਸੇ ਤਰ੍ਹਾਂ 4-4, 5-5, 7-7 ਦਿਨਾਂ ਦੇ ਵਕਫੇ ਤੇ ਜਿਹੜਾ ਉਹ ਆਉਂਦੇ ਰਹਿਣਗੇ ਜਨਵਰੀ ਦੇ ਅਖੀਰ ਤੱਕ ਵੀ, ਹੋ ਸਕਦਾ ਫਰਵਰੀ ਦੇ ਪਹਿਲੇ 15 ਦਿਨਾਂ ਦੇ ਵਿੱਚ ਵੀ ਜਿਹੜਾ ਆਉਂਦੇ ਰਹਿਣ। ਤੇ ਜਿੱਥੋਂ ਤੱਕ ਧੁੰਦ ਦੀ ਗੱਲ ਆ, ਇੱਕ ਅਪਡੇਟ ਅਸੀਂ ਅੱਧੀ ਕੁ ਰਾਤ ਨੂੰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ, ਇੱਕ ਸਵੇਰੇ ਅਰਲੀ ਮਾਰਨਿੰਗ ਵੀ ਅਪਡੇਟ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਉਹ ਸਟੋਰੀ ਵੀ ਹੋ ਸਕਦੀ ਆ, ਉਹ ਪੋਸਟ ਵੀ ਹੋ ਸਕਦੀ ਆ, ਤੁਸੀਂ ਸਾਨੂੰ ਸਰਚ ਮਾਰ ਕੇ ਉੱਥੇ ਜਿਹੜਾ ਰੀਡ ਕਰ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ, ਜੁੜੇ ਰਹੋ ਮੌਸਮ ਦੀ wheather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।